ਮੰਡੀ ਲਾ
ਮੋਬਾਈਲ ਖੋਏ ਜਾਂਦੇ ਆ ਸੜਕਾਂ ਤੇ।
ਚੌਕੀ 'ਚ ਉਹ ਤਾਂ ਸਾਡੇ ਕੋਲ ਮੁਲਾਜ਼ਮ ਹੈ ਨਹੀਂ, ਤੁਸੀਂ ਆਪ ਡਿਊਟੀ ਕਰੋ।
ਡਿਊਟੀ ਕੀਤੀ, ਬੰਦੇ ਫੜੇ, ਚੌਂਕੀ ਸਵੇਰੇ 6 ਵਜੇ ਬੰਦੇ ਗਏ ਉੱਥੋਂ ਜੀ।
ਤਰੀਏ ਤੇ ਬੰਦਾ ਛੁੱਟ ਗਿਆ।
ਇਹ ਕਿਹਦੀ ਕਾਰਵਾਈ ਜੀ?
ਚਿੱਟੇ ਸਪਲਾਈ ਇੱਥੋਂ ਸਾਰੀ ਹੁੰਦੀ, ਸਾਨੂੰ ਇਹ ਰੋਕ ਤੋਂ ਹੋਰ ਕੁਝ ਨਹੀਂ ਚਾਹੀਦਾ, ਹੋਰ ਸਾਨੂੰ ਕੁਝ ਨਹੀਂ ਚਾਹੀਦਾ।
ਨੰਬਰ 2,
ਹੁਣ ਅਸੀਂ ਆਰਾਮ ਨਾਲ ਲਾਈ
ਨਾਕੇ ਦਾ ਪੈਰਾ ਤਾਂ ਹੈ ਜੀ, ਰੁਕੇਗਾ
ਜਾਵਣ ਵਾਸਤੇ ਬੰਦਿਆਂ ਨੂੰ ਮੁਸ਼ਕਲ ਹੋਈ ਖੜੀ ਹੈ।
ਟੂਲ ਟੈਕਸ ਨਜਾਇਜ਼ ਲੱਗਿਆ ਸੀ, ਤੁਸੀਂ ਪ੍ਰੈਸ ਕਾਨਫਰੰਸ ਰਾਹੀਂ ਬਿਆਨ ਦਿੱਤਾ ਸੀਗਾ।
ਤੁਸੀਂ ਆਪ
ਤੁਸੀਂ ਕਿਹਾ ਸੀ ਇੱਕ ਮਹੀਨੇ ਦੇ ਵਿੱਚ ਅੰਦਰ ਅੰਦਰ ਮੈਂ ਟੂਲ ਟੈਕਸ ਬੰਦ ਉਹ ਲਗਭਗ 1.5 ਸਾਲ ਹੋ ਗਿਆ, ਅਜੇ ਚੱਲੀ ਸਾਨੂੰ।
ਅੱਜ ਟੂਲ ਟੈਕਸ ਉਹ ਸਾਲ ਦਾ ਮਾਰੇ
ਨੰਬਰ 2, ਰੇਤ ਮਾਫੀਆ, ਤੁਸੀਂ ਫੱਤੂ ਵਾਲੇ ਦੇ ਵਿੱਚ ਜਾ ਕੇ ਕਿਹਾ ਸੀ ਕਿ ਵੀ ਰੇਤ ਮਾਫੀਆ ਨਜਾਇਜ਼ ਹੈ ਜੀ।
ਲੱਗੇ ਤਾਂ
ਆਹ ਸੇਮ ਨਾਲੀ ਦੇ ਵਿੱਚ ਜੀ ਡੇਲੀ ਸ਼ਾਮ ਨੂੰ ਟਰਾਲੇ ਬਰੀਕ ਰੇਤ ਦੇ ਨਿਕਲਦੇ ਨੇ ਜੀ। ਆਮ ਬੰਦੇ ਨੇ ਇੱਕ ਚੁੱਲ੍ਹਾ ਬਣਾਉਣਾ ਹੋਵੇ, ਇੱਕ ਬੱਠਲ ਰੇਤ ਦਾ ਲਿਆ ਹੋਵੇ, ਉਹਨੂੰ ਪਰਚਾ ਹੋ ਜਾਂਦਾ ਜੀ। ਟਰਾਲੇ ਡੇਲੀ ਸ਼ਾਮ ਨੂੰ ਨਿਕਲਦੇ ਨੇ ਜੀ। ਤੁਸੀਂ ਅੱਜ
ਆਹ ਸੇਮ ਨਾਲ ਜੋ ਹਰੇਕ ਬੰਦਾ
ਡੇਲੀ ਨਿਕਲਦੇ ਆ ਜੀ, ਮੇਰਾ ਖੇਤ ਬਿਲਕੁਲ ਨਾਲ ਹੈ ਜੀ। ਡੇਲੀ ਸ਼ਾਮ ਨੂੰ ਟਰਾਲੇ ਬਰੀਕ ਰਾਤ ਨੂੰ ਨਿਕਲਦੇ ਨੇ।
ਬੰਦੇ ਜਿਹੜੇ
ਆਮ ਬੰਦੇ ਨੇ ਇੱਕ ਚੁੱਲ੍ਹੇ ਵਾਸਤੇ ਬੱਠਲ ਰੇਤ ਦਾ ਲੈਣਾ ਹੁੰਦਾ ਤੇ ਪਰਚਾ ਹੁੰਦਾ, ਕਿਉਂ ਹੁੰਦਾ ਜੀ?
ਮੈਂ ਮੋਟਰਸਾਈਕਲ ਤੇ ਚਾਰ ਬੱਠਲ ਰੇਤਾ ਫੜ ਲਿਆ ਤੇ ਜਿਹੜੇ ਟਰਾਲੇ ਜਾਂਦੇ ਉਹਨਾਂ ਨਹੀਂ ਦਿਸਦਾ ਪੁਲਿਸ ਨੂੰ।
ਅੱਜ 4 ਸਾਲ ਹੋ ਗਏ ਜੀ। ਟਰਾਲੇ ਡੇਲੀ ਨਿਕਲਦੇ ਆ ਰੇਤ ਦੇ। ਤੁਸੀਂ ਖੁਦ ਕਿਹਾ ਸੀ ਫੱਤੂ ਵਾਲੇ ਦੇ ਵਿੱਚ ਆ ਕੇ
ਚਵਾਲਾ ਦੇ ਦਿੱਤਾ।
ਉਹ ਪੂਰੀ ਸਖਤੀ ਕਰਾ ਦਿੰਦੇ
ਕੀੜਿਆਂ ਵਾਲੀ ਖੱਡ ਆ ਯਾਰ, ਨੂਰ
ਕੀੜਿਆਂ ਵਾਲੀ ਖੱਡ ਹੈ, ਆਹ ਮੋੜ ਤੇ ਖੱਡ ਹੈ,
ਉਹ ਪੂਰੀ ਸਖਤੀ ਕਰਾ ਦਿਆਂਗੇ ਬੇਟਾ। ਉਹ ਫੜ ਕੇ
ਸਾਰਾ ਪ੍ਰਸ਼ਾਸਨ ਦੀ ਮਿਲੀ ਭੁਗਤ ਨਾਲ ਹੋ ਰਿਹਾ।
ਫੜ ਕੇ ਅੰਦਰ ਦੇਣੇ ਜੀ, ਕੋਈ ਨਹੀਂ ਬਖਸ਼ਿਆ ਜਾਊਗਾ, ਬੇਚਿੰਤ ਹੋ।
20 ਦਿਨ ਰਹਿ ਗਏ, ਲੱਗ ਜਾਂਦਾ ਜੀ ਪਤਾ ਚੋਣ ਜਾਬਤੇ ਤੋਂ ਬਾਅਦ।
ਨਵਾਂ ਹਸਪੀਟਲ fazilka ਬਣ ਰਿਹਾ ਹੈ, ਥੋੜੇ ਦਿਨਾਂ ਦੇ ਵਿੱਚ ਹੀ ਉਹ ਕੰਪਲੀਟ ਹੋ ਗਿਆ।
ਉਹਦੀਆਂ ਬਿਲਡਿੰਗਾਂ 2 ਸਾਲ ਪਹਿਲਾਂ ਦੇ ਤਿਆਰ ਹੋਈਆਂ ਪਈਆਂ ਨੇ, ਉਦਘਾਟਨ ਤਾਂ ਨਹੀਂ ਕੀਤਾ ਕਿ ਵੀ ਇਲੈਕਸ਼ਨ ਆਵੇਗਾ ਨੇੜੇ ਆ ਕੇ ਆਪਾਂ ਕਰਾਂਗੇ।
2 ਸਾਲ ਨਹੀਂ, ਅਜੇ ਹੁਣ ਤਿਆਰ ਹੋਈਆਂ ਉਹ। ਹੁਣ
ਜਲਾਲਾਬਾਦ ਵਾਲੇ ਡਾਕਟਰ ਫਿਰ
ਉਹ ਜਲਾਲਾਬਾਦ ਤਾਂ ਮੇਰਾ ਹਲਕਾ ਹੈ ਨਹੀਂ, ਮੇਰਾ ਹਲਕਾ ਤਾਂ ਫਾਜ਼ਿਲਕਾ ਹੈ। ਮੈਂ ਫਾਜ਼ਿਲਕਾ ਦੀ ਗੱਲ
ਫਾਜ਼ਿਲਕਾ ਦੀ ਕਿਹੜੀ ਸਿਹਤ ਸਹੂਲਤ ਹੈ ਜੀ?
4.5 ਸਾਲ ਹੋ ਗਏ ਤੁਸੀਂ ਕੰਮ ਕੀਤਾ, ਆਹ ਸੜਕ ਨੂੰ ਕਿੰਨੇ 4 ਸਾਲ ਹੋ ਗਏ ਤੁਹਾਡੇ ਕੋਲ ਜਾਂਦਿਆਂ ਨੂੰ।
ਇਹ ਰਿਪੇਅਰ ਚ ਪੈ ਗਈ ਜੀ, ਇਹ ਰਿਪੇਅਰ ਹੋ ਜਾਣੀ।
4 ਸਾਲ ਹੋ ਗਏ, ਅਜੇ ਤੱਕ ਤਾਂ ਬਣੀ ਨਹੀਂ ਸਾਡੇ।
ਜਦੋਂ ਵੋਟਾਂ ਦਾ ਟਾਈਮ ਆਉਂਦਾ ਉਦੋਂ ਹੀ ਕਿਉਂ ਰਿਪੇਅਰ ਚ ਪੈਂਦੀਆਂ ਨੇ ਜੀ? 4 ਸਾਲ ਪਹਿਲਾਂ ਆਪਾਂ ਕਿੱਧਰ ਆਏ ਨੇ ਜੀ?
ਜਦੋਂ 6 ਸਾਲ ਬਾਅਦ ਸੜਕ ਜਿਹੜੀ ਹੁੰਦੀ ਹੈ, 6 ਸਾਲਾਂ ਬਾਅਦ ਉਹ ਰਿਪੇਅਰ ਹੋ ਸਕਦੀ ਹੈ।
ਇਹਨੂੰ 25 ਸਾਲ ਹੋ ਗਏ ਨੇ ਬਣੀ ਨੂੰ, ਇਹਨੂੰ 25 ਸਾਲ ਹੋ ਗਏ ਨੇ ਬਣੀ ਨੂੰ। ਕਾਗਜ਼ਾਂ ਵਿੱਚ ਸਾਨੂੰ ਨਹੀਂ ਪਤਾ ਕਿੰਨੀਆਂ ਰਿਪੇਅਰ ਪੈ ਚੁੱਕੀ ਹੈ।
ਸਾਡੀ ਸਰਕਾਰ ਹੁਣ ਰਿਪੇਅਰ ਕਰ ਰਹੀ ਹੈ ਨਾ ਸੜਕਾਂ ਪਿਛਲੀਆਂ।
ਕਰ ਰਹੀ ਉਹ ਸੀ, ਪਰ ਸਾਡੇ ਕੋਲ ਤਾਂ ਕੋਈ ਨਹੀਂ ਆਈ। ਅਸੀਂ ਕਿਵੇਂ ਮੰਨੀਏ ਵੀ ਸਾਡੀਆਂ ਹੋਈਆਂ ਨਹੀਂ, ਐਵੇਂ ਮੰਨ ਜਾਈਏ ਅਸੀਂ?
ਐਕਚੁਅਲ ਚ ਹੋਊਗੀ ਜੀ, ਤੁਹਾਡੇ ਇੱਥੇ ਸੜਕ ਰਿਪੇਅਰ ਹੋਊਗੀ। ਕੱਲੀ ਆ ਨਹੀਂ, ਤੁਸੀਂ ਆਸੇ-ਪਾਸੇ ਵੇਖ ਰਹੇ ਹੋ ਕਿੰਨੀਆਂ ਸੜਕਾਂ ਰਿਪੇਅਰ ਹੋ ਰਹੀਆਂ। ਤੁਹਾਡੀ ਵੀ ਟੈਂਡਰ ਲੱਗਿਆ ਹੋਇਆ ਵੀ ਹੋ ਜਾਣਾ।
ਹੋ ਗਈ ਹੋਣੀ।
ਕਾਗਜ਼ਾਂ 'ਚ ਨਹੀਂ ਹੋਈ, ਇਹਦਾ ਟੈਂਡਰ ਲੱਗਿਆ ਹੋਇਆ, ਹੋ ਜਾਣੀ।
ਚੋਣ ਜਾਬਤਾ ਲੱਗ ਜਾਣੀ, ਕਹਾਣੀ ਖਤਮ ਹੋ ਜਾਣੀ।
ਚੋਣ ਜਾਬਤੇ ਨੂੰ ਤਾਂ ਹਜੇ 3 ਮਹੀਨੇ ਪਏ ਆ।
ਚਲੋ ਇਹ ਦੱਸੋ, ਅਗਲੀ ਵਾਰੀ ਤੁਹਾਡੀ ਸਰਕਾਰ ਆਂਦੀ ਹੈ, ਜਿਹੜਾ ਸਾਰਾ ਕੰਮ ਪ੍ਰਾਈਵੇਟ ਹੋ ਰਿਹਾ ਉਹਨੂੰ ਤੁਸੀਂ ਸਰਕਾਰੀ ਅਦਾਰੇ ਚ ਲਿਆਉਣ ਦੀ ਕਿੰਨੀ ਕੋਸ਼ਿਸ਼ ਕਰੋਗੇ?
ਬਿਲਕੁਲ, ਹੁਣ ਮੈਨੀਫੈਸਟੋ ਸਰਕਾਰ ਬਣਾਊਗੀ, ਉਹਦੇ ਚ
ਮੈਨੀਫੈਸਟੋ ਤਾਂ ਜੀ ਪਿਛਲੀ ਵਾਰੀ ਬਣਿਆ, ਇੱਕ ਹਫਤੇ ਚ ਨਸ਼ਾ ਵੀ ਖਤਮ ਹੋ
ਹਟਾਤਾ ਤੁਸੀਂ, ਬਸ ਸਿੱਧੂ ਆ ਗਿਆ, ਬਸ ਵੋਟਾਂ ਲੈ ਲੈਣੀਆਂ ਬਾਅਦ ਚ ਉਹੀ।
ਕਰਾਂਗੇ, ਸਾਰਾ ਕੁਝ
ਅੱਗੇ ਧਰਨੇ ਲੱਗਦੇ ਸੀ ਪਟਿਆਲੇ, ਹੁਣ ਲੱਗਦੇ ਆ ਚੰਨੀ ਦੇ ਘਰ ਅੱਗੇ, ਬਸ ਆਹੀ ਕੁਛ
ਜਿੱਥੇ ਕੋਈ ਲੋੜ ਹੁੰਦੀ ਹੈ।
ਸਾਡੇ ਮੁੰਡੇ ਚੰਡੀਗੜ੍ਹ ਧਰਨਾ ਲਾਣ ਗਏ, ਬੀਐਡ ਦੀ ਜਿਹੜੀ ਪੋਸਟਾਂ ਦੇ ਪਾਸ ਜਿਹੜੇ ਹੈਗੇ ਨੇ, ਉਹਨਾਂ ਨੂੰ ਜੇਲ੍ਹਾਂ 'ਚ ਸੱਟੇਗਾ, ਦੋ ਦੋ ਦਿਨ ਜੇਲ੍ਹ 'ਚ ਰਹਿਣੇ। ਕੀ ਇਹ ਸਰਕਾਰਾਂ ਨੇ ਵੀ ਨੌਜਵਾਨ ਮੁੰਡਿਆਂ ਨੂੰ ਜੇਲ੍ਹਾਂ 'ਚ ਹੀ ਆਪਾਂ ਧੱਕ ਦਈਏ ਜੀ, ਜਿਹੜੇ ਆਪਦੇ ਰੁਜ਼ਗਾਰ ਵਾਸਤੇ ਆਉਂਦੇ ਨੇ?
ਫਿਰ ਸੇਮ ਹੀ ਰਹੇ।
646 ਪੋਸਟਾਂ ਜਿਹੜੀਆਂ ਆਈਆਂ ਨੇ, ਉਹਨਾਂ ਦੇ ਉਹ ਵਿਚਾਰੇ ਧੱਕੇ ਖਾਈ ਜਾਂਦੇ, ਉਹਨਾਂ ਨੂੰ ਅੱਜ ਤੱਕ ਨੌਕਰੀਆਂ ਨਹੀਂ ਮਿਲਦਾ, ਇਨਸਾਫ ਨਹੀਂ ਮਿਲਦਾ ਜੀ।
ਚੰਨੀ ਵੀ ਉਹੀ ਕਰ ਰਿਹਾ।
ਚਲੋ
70 ਸਾਲ ਹੋ ਗਏ, ਸਿਰਫ ਆਪਾਂ ਸੜਕਾਂ ਤੱਕ ਹੀ ਸੀਮਿਤ ਰਹਿ ਗਏ, ਆਪਾਂ ਨੂੰ ਹੋਰ ਕੋਈ ਤਾਂ ਮਿਲਿਆ ਨਹੀਂ ਅੱਜ ਤੱਕ।
ਗਲਤ ਹੋਇਆ।
ਪਰ ਜਿਹੜੀ ਨੌਕਰੀਆਂ ਦੀ ਗੱਲ ਹੈ, ਉਹ ਨਿਕਲੀਆਂ, ਸਾਰੇ ਡਿਪਾਰਟਮੈਂਟਾਂ 'ਚ ਨਿਕਲੀਆਂ, ਤੁਹਾਨੂੰ ਵੀ ਪਤਾ, ਤੁਸੀਂ ਵੀ ਭਰਦੇ ਫਾਰਮ ਭਰੇ।
ਨਿਕਲਿਆ ਜੀ, ਜਦੋਂ ਜੁਆਇਨਿੰਗ ਹੋਣਗੇ, ਚੋਣ, ਉਸ ਤੋਂ ਬਾਅਦ ਚੋਣ ਜਬ ਤੱਕ ਰਿਟਾ ਲੱਗ ਜਾਂਦੇ।
ਨਿਕਲੀਆਂ ਸੀ ਜਨਾਬ। ਏਐਸਆਈ ਦਾ ਜਿਹੜਾ ਇਸ ਜਿਹੜਾ ਹੋਇਆ ਸੀ ਪੇਪਰ ਲੀਕ ਹੈ, ਬਾਹਰ ਮਿਲਦਾ ਪਿਆ ਆਮ
ਤੁਹਾਡੇ 'ਚ ਕਾਬਲੀਅਤ ਹੈ ਤਾਂ ਤੁਸੀਂ ਲੱਗ ਜਾਓ,
ਕਾਬਿਲ ਤਾਂ ਸਾਰਾ ਕੁਝ ਹੈਗਾ ਜੀ,
ਜੀ।
ਹਾਂ, ਬਸ
ਨੌਜਵਾਨ ਆਵੇਂ ਨਹੀਂ ਫਿਰਦੇ ਇੱਥੇ।
ਠੀਕ ਹੈ ਨੀ, ਸਰਕਾਰ ਦੀ ਮਿਲੀ
ਬਸ ਲੱਗ ਜਾਓਗੇ
ਅਸੀਂ ਕੋਈ ਅਨਪੜ੍ਹ
ਭੁਗਤ ਨਾਲ ਸਾਰਾ ਹੋ ਰਿਹਾ
ਫਿਰ, ਲੱਗ ਜਾਓਗੇ ਬਿਨਾਂ ਕਿਸੇ ਸਿਫਾਰਿਸ਼ ਦੇ
ਨਹੀਂ,
ਸਰ। ਇੱਕ ਤੁਸੀਂ
ਸਾਰੀਆਂ ਜਿਹੜੀਆਂ
ਅਸੀਂ ਨੌਕਰੀ ਨਹੀਂ ਚਾਹੀਦੀ, ਸਾਨੂੰ ਕੁਛ ਨਹੀਂ ਚਾਹੀਦਾ, ਸਾਨੂੰ ਚਾਹੀਦਾ ਨਸ਼ਾ ਬੰਦ। ਉਹ ਕਿਵੇਂ ਕਰੋਗੇ, ਸਾਨੂੰ ਉਹ ਦੱਸ ਦਿਓ। ਸਾਨੂੰ ਹੋਰ ਕੋਈ ਨਾ ਸੜਕ ਚਾਹੀਦੀ,
ਨਸ਼ਾ ਬੰਦ, ਰੇਤ
ਮੈਂ ਆਪ
ਨਾ
ਮਾਫੀਆ ਬੰਦ।
ਬੰਦੇ ਫੜਾਵਾਂਗਾ, ਨਸ਼ੇ ਤੇ ਕਿੱਥੋਂ ਆਉਂਦਾ, ਕਿਵੇਂ ਆਉਂਦਾ, ਤੁਸੀਂ ਦੱਸੋ, ਕਰੋਗੇ ਕਾਰਵਾਈ?
ਸਾਨੂੰ ਸੜਕ ਚਾਹੀਦੀ, ਠੀਕ ਹੈ। ਅਸੀਂ ਚਾਹੁੰਦੇ ਸਾਡੇ ਨੌਜਵਾਨ ਵਧੀਆ ਰਹਿਣ।
ਤੁਸੀਂ ਦੱਸੋ ਕਿਹੜਾ ਨਸ਼ਾ ਵੇਚਦਾ ਕੋਈ ਤੁਹਾਡੇ ਪਿੰਡ 'ਚ ਹੈ?
ਉਹ ਤਾਂ ਤੁਹਾਨੂੰ ਸਾਰਾ ਪੁਲਿਸ ਪ੍ਰਸ਼ਾਸਨ ਤੁਹਾਨੂੰ ਸਾਰਾ
ਨਾ ਨਾ ਨਾ,
ਸਭ ਪਤਾ ਹੈ ਜੀ।
ਪਤਾ, ਸਾਨੂੰ ਹੋਰ ਕੁਛ ਨਹੀਂ ਚਾਹੀਦਾ, ਨਾ
ਨਾ, ਨਹੀਂ, ਤੁਸੀਂ ਦੱਸੋ,
ਮੁਲਾਜ਼ਮ ਹੀ ਵਿਕਾਉਂਦੇ ਆ ਜੀ, ਸਿੱਧੀ ਗੱਲ ਦੱਸਾਂ ਮੈਂ ਤਾਂ।
ਸੜਕ ਚਾਹੀਦੀ, ਨਾ ਨੌਕਰੀ। ਸਾਨੂੰ ਨਸ਼ਾ ਛੱਡ ਦੋ, ਅਸੀਂ ਆਪੇ ਰੋਟੀ ਕਮਾ ਲਾਂਗੇ ਬਸ।
ਅਸੀਂ ਰਾਤੀ 2 ਵਜੇ, ਗੱਲ ਸੁਣੋ
ਤੁਸੀਂ ਦੱਸੋ ਨਸ਼ਾ ਕੌਣ ਵੇਚਦਾ ਹੈ?
ਆਹ ਸੜਕ ਰਾਤੀ 2 ਵਜੇ ਦੇਸੀ ਦਾਰੂ ਲੰਘਦੇ ਨੇ ਇੱਥੋਂ।
ਐਮਐਲਏ ਸਾਹਿਬ, ਰਾਤੀ 2 ਵਜੇ ਸੇਮ ਨਾਲੇ ਦੇ ਉਹ ਪੋਲ ਜਿਹੜੀ ਬਣੀ ਹੈ ਇੰਟਰਵਿਊ, ਉਹਦੇ ਥੱਲੋਂ ਦੋ ਬੰਦੇ ਫੜੇ,
ਉਹ ਪੁਲ ਥੱਲੇ ਅਸੀਂ ਚੋਰੀਆਂ ਕਰਕੇ ਪਹਿਰਾ ਲਾਉਣੇ ਆ ਜੀ, ਸ਼ਰੇਆਮ ਉੱਥੋਂ
ਹਾਂ ਕਰੋ।
ਪੁਲਿਸ ਪ੍ਰਸ਼ਾਸਨ ਨੂੰ ਬੁਲਾਇਆ।
ਟੱਪਦਾ ਜੀ।
ਉਹ ਜਿਹੜੇ ਹੈਗੇ ਨੇ ਸ਼ਰਾਬ।